ਹਾਂਜੀ।
ਜਿਵੇਂ ਹੁਣ ਆਹ ਕੰਗਨਾ ਰਣੌਤ ਬੋਲ ਰਹੀ ਹੈ, ਉਗਰਵਾਦ ਪੈਦਾ ਹੋ ਗਿਆ।
ਹਾਂਜੀ।
ਕਿਹੜਾ ਉਗਰਵਾਦ ਆ ਸਾਡੇ ਪੰਜਾਬ 'ਚ?
ਪੰਜਾਬ 'ਚ, ਹਾਂ।
ਸਾਡੇ ਤਾਂ ਸ਼ਾਂਤੀ ਬਹੁਤ ਹੈ।
ਸ਼ਾਂਤੀ ਮਾਹੌਲ ਹੈ ਜੀ।
ਸਾਡੇ ਤਾਂ ਕੋਈ ਲੜਾਈ ਨਹੀਂ।
ਹਾਂਜੀ, ਨਾ ਸਾਡੇ ਇੱਥੇ ਇਹ ਆ ਵੀ ਇਹ ਹਿੰਦੂ ਆ ਜਾਂ ਇਹ ਮੁਸਲਮਾਨ ਆ, ਸਿੱਖ ਆ, ਆਪਣੇ ਤਾਂ ਕੋਈ ਹੈ ਹੀ ਨਹੀਂਗਾ।
ਸਭ ਇੱਕ ਆ। ਸਾਡੇ ਤਾਂ ਇਹ ਏਕਤਾ ਹੈ।
ਏਕਤਾ ਹੈ ਸਾਰੇ।
ਸਾਰੇ ਧਰਮ ਇਕੱਠੇ ਰਹਿੰਦੇ ਆ, ਤਾਂ ਸਾਡੇ ਤਾਂ ਕੋਈ ਫਰਕ ਨਹੀਂ।
ਹਾਂਜੀ।
ਸਾਡੇ ਤਾਂ ਵਿਚਾਰੇ ਬਾਹਰੋਂ ਮਜ਼ਦੂਰ ਆ ਕੇ ਕੰਮ ਕਰਦੇ, ਉਹ ਵੀ ਸਾਡੇ ਨਾਲ ਆ।
ਉਹ ਆ ਮੁੰਡਾ ਚਲਾਉਂਦਾ, ਉਰੇ ਆਈਂ।
ਠੀਕ ਹੈ।
ਕੀ ਨਾਂ ਇਹਦਾ?
ਨਹੀਂ, ਇਹ ਨਹੀਂ ਹੁੰਦਾ ਵੀ ਜੇ ਆਪਾਂ ਕਹੀਏ ਵੀ ਪੰਜਾਬ ਦੇ ਵਿੱਚ ਕੋਈ ਅੱਤਵਾਦ ਨਹੀਂ ਹੈਗਾ।
ਉਰੇ ਆਈਂ।
ਇਹ ਸਿਰਫ ਤੁਹਾਡੇ ਬੀਜੇਪੀ ਦੇ ਲੀਡਰ ਫੈਲਾ ਰਹੇ ਆ।
ਹਾਂਜੀ।
ਠੀਕ ਹੈ, ਉਹ ਕੰਗਣਾ ਕਦੇ ਸਾਈਡ ਤੋਂ ਦੀ ਲੰਘਦੀ ਸੀ ਧੱਕੇ ਨਾਲ, ਉਹ ਕੁੜੀ ਦਾ ਬਲੱਡ ਵੱਧ ਗਿਆ, ਉਹਨੇ ਲੱਫੜ ਮਾਰਿਆ। ਠੀਕ ਹੈ।
आप कहाँ से हो?
ਉਹ ਲੰਘਦੀ ਸੀ ਵੀ ਜ਼ਿਆਦੇ ਜ਼ੋਰ ਨਾਲ।
एक मिनट, ਉੱਚੀ बोल, ਉੱਚੀ आवाज जानी चाहिए।
यूपी से।
यूपी से।
हाँ,
तेरे को पंजाब कैसे लग रहा है?
पंजाब तो अच्छा है।
नहीं, तेरे को यहाँ पे कोई लगा ये हिंदू है, ये मुसलमान है, ये सिख है, कोई आपके जैसे उधर चलता है?
हाँ।
अपन खाना कहाँ बैठ के खाते हैं?
खाना तो साथ में खाते हैं।
साथ में खाते हैं ना? कभी किया हमने भी कभी फर्क लगा है?
कोई भी फर्क नहीं यार।
हाँ, कोई
हैं?
ਇਹ ਉਹਦੇ ਮੂੰਹ ਤੇ ਇੱਕ ਹੋਰ ਲੱਫੜ ਹੈ, ਜਿਹੜੀ ਕੰਗਣਾ ਰਣੌਤ ਹੈ, ਜਿਹੜੀ ਕਹਿੰਦੀ ਅੱਤਵਾਦ ਆ ਗਿਆ ਪੰਜਾਬ 'ਚ, ਫਲਾਨਾ ਆ ਗਿਆ। ਇੱਕ ਕੁੜੀ ਨੇ ਜਜ਼ਬਾਤੀ ਹੋ ਕੇ ਤੇਰੇ ਲੱਫੜ ਮਾਰਿਆ, ਕਿਉਂਕਿ ਤੂੰ ਗਲਤ ਕਰ ਰਹੀ ਸੀ ਤੂੰ।